ਯੁੱਧ ਨਸ਼ਿਆ ਵਿਰੁੱਧ ਪਿੰਡਾਂ ਦੇ ਪੈਰਦਾਰ ਪੰਜਾਬ ਸਰਕਾਰ ਦੇ ਵੱਲੋਂ ਆਯੋਜਿਤ ਪ੍ਰੋਗਰਾਮ ਦੇ ਵਿੱਚ ਵਿਰਸਾ ਵਿਹਾਰ ਨਾਲ ਹਾਲ ਦੀ 90% ਤੋਂ ਜ਼ਿਆਦਾ ਕੁਰਸੀਆਂ ਖਾਲੀ ਨਜ਼ਰਾਈਆਂ ਨੇ ਸਰਕਾਰੀ ਪ੍ਰੋਗਰਾਮ ਦੇ ਵਿੱਚ ਖਾਲੀ ਕੁਰਸੀਆਂ ਨੂੰ ਲੈ ਕੇ ਜ਼ਿਲ੍ਹਾ ਕਪੂਰਥਲਾ ਦੇ ਪ੍ਰਸ਼ਾਸਨਿਕ ਅਧਿਕਾਰੀ ਕੈਮਰੇ ਦੇ ਸਾਹਮਣੇ ਕੁਝ ਬੋਲਣ ਤੋਂ ਬਚਦੇ ਹੋਏ ਨਜ਼ਰਾਈਏ ਨੇ ਉਥੇ ਹੀ ਯੁੱਧ ਨਸ਼ਿਆ ਵਿਰੁੱਧ ਪਿੰਡਾਂ ਦੇ ਪਹਿਰੇਦਾਰ ਪੰਜਾਬ ਸਰਕਾਰ ਪ੍ਰੋਗਰਾਮ ਦੇ ਵਿੱਚ ਖਾਲੀ ਪਈਆਂ ਕੁਰਸੀਆਂ ਦੇ ਪੁੱਛੇ ਸਵਾਲ ਨੂੰ ਲੈ ਕੇ ਆਪ ਕੋਆਰਡੀਨੇਟਰ ਕਪੂਰਥਲਾ ਵਿਕਾਸ ਮੌਮੀ ਨੇ ਕਿਹਾ ਕਿ ਅੱਜ ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਤਰਨਤਾਰਨ ਪਹੁੰਚੇ ਨਹੀਂ ਇਸ ਲਈ ਯੁੱਧ ਨਸ਼ਿਆ ਵਿਰੁੱਧ ਪਿੰਡਾਂ ਦੇ ਪਹਿਰੇਦਾਰ ਨਹੀਂ ਪਹੁੰਚੇ ਤੇ ਉਥੇ ਹੀ ਆਪ ਦੇ ਨੇਤਾ ਨੇ ਖਾਲੀ ਕੁਰਸੀਆਂ ਵਾਲੇ ਸਰਕਾਰ ਦੇ ਸਮਾਗਮ ਨੂੰ ਸਫਲ ਸਮਾਗਮ ਦੱਸਿਆ ਸਾਰੇ ਜਿਹੜੇ ਅੱਜ ਪਾਰਟੀ ਵੱਲੋਂ ਜੋਧਨਾ ਸ਼ਹਿਰ ਬੁਰਧ ਪਿੰਡਾਂ ਦੇ ਪਹਿਰੇਦਾਰ ਪ੍ਰੋਗਰਾਮ ਉਲੀਕਿਆ ਗਿਆ ਵਾ ਕਿਸ ਤਰੀਕੇ ਨਾਲ ਸਰਕਾਰ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ ਤਾਂ ਆਨਲਾਈਨ ਟਾਈਮ ਤੇ ਪ੍ਰੋਗਰਾਮ ਦੀ ਕਿਸ ਤਰੀਕੇ ਨਾਲ ਰੂਪਰੇਖਾ ਤਿਆਰ ਕੀਤੀ ਜਾਊਗੀ ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੈਂ ਵਿਕਾਸਪੁਰ ਮੈਂ ਹਲਕਾ ਕੋਆਰਡੀਨੇਟਰ ਜੋਧਨਾ ਸ਼ਹਿਰ ਬੁਰਧ ਜੋ ਸਰਕਾਰ ਦੀ ਇੱਕ ਮਹਿੰਮ ਚੱਲ ਰਹੀ ਆ ਉਹਦੇ ਤਹਿਤ ਅੱਜ ਜੋ ਸਾਡਾ ਇਹ ਟ੍ਰੇਨਿੰਗ ਸੈਸ਼ਨ ਸੀਗਾ ਅੱਜ ਫਿਰ ਸਾਰੇ ਹਾਣ ਦੇ ਵਿੱਚ ਇਹਦੇ ਵਿੱਚ ਸਾਡੇ ਜੋ ਬੀਡੀਸੀ ਮੈਂਬਰ ਸਗੇ ਉਹ ਆਏ ਨੇ ਉਹਨਾਂ ਨੂੰ ਸੀਥੀ ਟ੍ਰੇਨਿੰਗ ਜਿਹੜੀ ਸਾਡੇ ਸਰਕਾਰ ਨੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਐਪ ਜਿਹੜਾ ਆ ਉਹ ਲਾਂਚ ਕਰਨਾ ਆ ਉਹਦੇ ਤਹਿਤ ਜਿਹੜੀ ਅੱਜ ਟ੍ਰੇਨਿੰਗ ਸੈਸ਼ਨ ਸੀਗਾ ਜੀ ਔਰ ਇਹਦੇ ਵਿੱਚ ਸੀਐਮ ਸਾਹਿਬ ਦਾ ਔਰ ਡੀਜੀਪੀ ਇਹ ਸਭ ਪੰਜਾਬ ਦਾ ਵੀ ਸੁਨੇਹਾ ਸੀਗਾ ਜੀ ਕਿ ਕਾਰਨ ਕੀ ਹੈ ਕੁਰਸੀਆਂ ਵੀ ਖਾਲੀ ਐ ਪਿੰਡ ਦੇ ਪਹਿਰੇਦਾਰ ਦਾ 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 ਦੇ ਵੀ ਕਮੀ ਐ ਕੀ ਹੈ ਕਿ ਪ੍ਰਸ਼ਾਸਨ ਦੀ ਕਿਹੜੀ ਪਹੁੰਚ ਜਨਤਾ ਤੱਕ ਨਹੀਂ ਹੈਗੀ ਕਿ ਪਾਰਟੀ ਦੀ ਪਹੁੰਚ ਜਨਤਾ ਤੱਕ ਨਹੀਂ ਹੈਗੀ ਨਹੀਂ ਇਹਦੇ ਵਿੱਚ ਇਦਾਂ ਦਾ ਕੁਝ ਨਹੀਂਗਾ ਕਿ ਪਾਰਟੀ ਦੀ ਪਹੁੰਚ ਨਹੀਂ ਆ ਜਾਂ ਪ੍ਰਸ਼ਾਸਨ ਦੀ ਪਹੁੰਚ ਨਹੀਂ ਆ ਇਹਦੇ ਵਿੱਚ ਇੱਕ ਦੋ ਇਦਾਂ ਦੀਆਂ ਚੀਜ਼ਾਂ ਜਿਹੜੇ ਅੱਜ ਸਿਗੀਆਂ ਇੱਕ ਤਾਂ ਸਾਡੇ ਕੇਜਰੀਵਾਲ ਸਾਹਿਬਾਰੇ ਸੀਗੇ ਤਰਨਤਾਰਨ ਦੇ ਵਿੱਚ ਔਰ ਸਾਡੀ ਕਾਫੀ ਜੜੀ ਟੀਮ ਜਿਹੜੇ ਸਾਡੇ ਅਸੀਂ ਬਲਾਕ ਦੇ ਕੋਆਰਡੀਨੇਟਰਸ ਵੀ ਲਾਏ ਆ ਉਹ ਵੀ ਸਾਡੇ ਜਿਹੜੇ ਹਲਕਾ ਅੰਚਾਰ ਦੇ ਦਿਸ਼ਾ ਦੇ ਸਾਰ ਅਨੁਸਾਰ ਉਹ ਵੀ ਉੱਥੇ ਗਏ ਆ ਔਰ ਅਸੀਂ ਜਿਹੜਾ ਪਿੰਡਾਂ ਦੇ ਵਿੱਚ ਜਿਹੜਾ ਮੈਸੇਜ ਜਿਹੜਾ ਆ ਉਹ ਅਸੀਂ ਦਿੱਤਾ ਸੀਗਾ ਆਪਣੇ ਵਰਕਰਾਂ ਨੂੰ ਪਰ ਕਾਫੀ ਗਿਣਤੀ ਵਿੱਚ ਵਰਕਰ ਤੁਹਾਨੂੰ ਲੱਗਦਾ ਕਿ ਅੱਜ ਦਾ ਪ੍ਰੋਗਰਾਮ ਤੁਹਾਡਾ ਜਿਹੜਾ ਕਿ ਸਕ ਬਿਲਕੁਲ ਸਾਡਾ ਸਕਸੈਸਫੁਲ ਸੀ ਸਾਡੇ ਜਿਹੜੇ ਮੋਤਵਾਰ ਸੀ ਉਹ ਪ੍ਰਧਾਨ ਪਰ ਕੁਰਸੀ ਤੇ ਖਾਲੀ ਕੁਰਸੀ ਤੇ ਖਾਲੀ ਪਈ ਹੈ ਐਕਚੁਅਲ ਦੇ ਵਿੱਚ ਸਰ ਇਹ ਸਾਡਾ ਜਿਹੜਾ ਪ੍ਰੋਗਰਾਮ ਆ ਇਹ ਇਹ ਸਾਰੇ ਪਿੰਡਾਂ ਦਾ ਇੱਕ ਵਾਰੀ ਪ੍ਰੋਗਰਾਮ ਨਹੀਂਗਾ ਜੇ ਤੁਹਾਨੂੰ ਪਤਾ ਸੀ ਕਿ ਤੁਹਾਡੀ ਡਿਊਟੀਆਂ ਤਰਨ ਤਰ ਲੱਗੀਆਂ ਪ੍ਰੋਗਰਾਮ ਪੋਸਟਪੋਨ ਕਿਉਂ ਕੀਤਾ ਗਿਆ ਸਭ ਦੇਖੋ ਉਹ ਇੱਕ ਅਲੱਗ ਚੀਜ਼ ਆ ਜਿਹੜੀ ਸਾਡੀ ਬੀਡੀਸੀ ਜਿਸ ਨਾਲ ਸਾਡੀ ਜਿਹੜੀ ਕਾਨਫਰੰਸ ਕਨਵਰਸੇਸ਼ਨ ਆ ਜਾਂ ਸਾਡਾ ਜਿਹੜਾ ਤਾਲਮੇਲ ਉਹ ਇੱਕ ਅਲੱਗ ਚੀਜ਼ ਆ ਔਰ ਸਰ ਕੁਰਸੀਆਂ ਖਾਲੀ ਨਹੀਂ ਸੀਗੀਆਂ ਸਾਡੇ ਜਿਹੜੇ ਪਿੰਡਾਂ ਦੇ ਵਿੱਚ ਸਾਡੇ ਪ੍ਰਧਾਨ ਸੀਗੇ ਜਿਨ੍ਹਾਂ ਨੇ ਇਸ ਐਪ ਦੇ ਬਾਰੇ ਜਾਣਕਾਰੀ ਲੈਣੀ ਆ ਸੈਸ਼ਨਾਂ ਦੇ ਵਿੱਚ ਪ੍ਰੋਗਰਾਮ ਹੁਣਾਇਆ ਚਾਰ ਤੋਂ ਪੰਜ ਸੈਸ਼ਨਾਂ ਦੇ ਵਿੱਚ ਇਹ ਕੋਈ ਮਤਲਬ ਕੁਰਸੀਆਂ ਖਾਲੀ ਕੋਈ ਏਡਾ ਵੱਡਾ ਇਸ਼ੂ ਨਹੀਂ ਹੈ ਇਹ ਜਿਹੜੇ ਜੁਧ ਨਸ਼ਾ ਵਿਰੁੱਧ ਪੈਰੇਦਾਰ ਸਰਕਾਰ ਦੇ ਨਾਲ ਸਾਥ ਦੇਵੋਗੇ ਬਿਲਕੁਲ ਦੇਵੋਗੇ ਜੀ ਦੇ ਵੀ ਰਹੇ ਆ ਔਰ ਲੰਬੇ ਪਰ ਅੱਧਾ ਪ੍ਰੋਗਰਾਮ ਦੇਖ ਕੇ ਲੱਗਦਾ ਤਾਂ ਨਹੀਂ ਹੈਗਾ ਸਰ ਅਜੇ ਨੈਕਸਟ ਪ੍ਰੋਗਰਾਮ ਪਏ ਆ ਕੋਈ ਗੱਲ ਨਹੀਂ ਸਾਡੇ ਇੰਨੇ ਨੇ ਬੰਦੇ ਆਉਣੇ ਆ ਕਿਉਂਕਿ ਸਰ ਇਹ ਜਿਹੜਾ ਵਾ ਨਾ ਸਾਡਾ ਇੰਨੇ ਨੇ ਮਤਲਬ ਕਿ ਕਿੰਨੇ 50 60 ਹਾਂਜੀ ਹਾਂਜੀ ਕਿਉਂਕਿ ਸਾਡੇ ਸਾਰੇ ਕੋਈ ਰੈਲੀ ਜਾਂ ਮੀਟਿੰਗ ਥੋੜੀ ਹੈ ਸਿਰਫ ਟ੍ਰੇਨਿੰਗ ਸੈਸ਼ਨ ਆ ਇਹ ਕਿ ਰੈਲੀ ਨਸ਼ਾ ਵਿਰ ਤੁਸੀਂ ਸੁਨੇਹਰ ਲਈ ਲੋਕ ਜਿਹੜਾ ਨਸ਼ਾ ਵਿਰੁੱਧ ਭੱਜਦੇ ਕਿਉਂ ਨਜ਼ਰ ਆ ਰਹੇਗੀ ਇੱਥੇ ਖਾਲੀ ਪਈਆਂ ਨਹੀਂ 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 ਸਰਪਾ ਕੋਈ ਨਹੀਂ ਭੱਜ ਰਿਹਾ ਅਸੀਂ ਜਿਹੜਾ ਜਿਹੜਾ ਪਿੰਡਾਂ ਦੇ ਸਾਡੇ ਇਕੱਠੋ ਘੱਟ ਸਾਡਾ 20 ਤੋਂ 22 ਪਿੰਡਾਂ ਦਾ ਪ੍ਰੋਗਰਾਮ ਲੀਗਾ ਹੁਣ ਦੇ ਸੈਸ਼ਨ ਦੇ ਸਾਡੇ ਉਹ ਉੱਥੋਂ ਕਾਫੀ ਬੰਦੇ ਆਏ ਆ ਉਹ ਸਾਡਾ ਜਿਹੜਾ ਸਕਸੈਸ ਹੈਗੀ ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਰਿਪੋਰਟ